ਗੁਰੂ ਨਾਨਕ ਤੁਠਾ ਮਿਲਿਆ ਹਰਿ ਰਾਇ, ਸੁਖ ਰੈਣ ਵਿਹਾਣੀ ਸਹਿਜ ਸੁਭਾਇ। ਗੁਰੂ ਨਾਨਕ ਤੁਠਾ ਮਿਲਿਆ ਹਰਿ ਰਾਇ, ਸੁਖ ਰੈਣ ਵਿਹਾਣੀ ਸਹਿਜ ਸੁਭਾਇ। ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਮਨ ਬੈਰਾਗ ਕਰੇਗਾ, ਮਨ ਬੈਰਾਗ ਕਰੇਗਾ। ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ। ਮਨ ਕਾ ਦਾਤਾ, ਸਭ ਸੁਖ ਨਿਧਾਨ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਥੇ ਗਾਹੇ ਬਗਾਹੇ ਜਦੋਂ ਹਜ਼ੂਰ ਹੁਕਮ ਕਰਦੇ ਨੇ, ਆਈਦਾ ਪਰਿਵਾਰ ਨਾਲ ਵੀ। ਤੇ ਅੱਜ ਕਿਉਂਕਿ ਸਾਡੀ ਫਿਲਮ ਦੀ ਅਸੀਂ ਜਦੋਂ ਪ੍ਰਮੋਸ਼ਨ ਸ਼ੁਰੂ ਕੀਤੀ ਸੀ, ਉਹ ਚਾਰ ਬੰਗਲਾ ਸਾਹਿਬ ਬੰਬੇ ਤੋਂ ਸ਼ੁਰੂ ਹੋਈ ਸੀ ਤੇ ਪ੍ਰਮੋਸ਼ਨ ਦੀ ਸਮਾਪਤੀ ਹੋ ਗਈ ਹੈ। ਅਸੀਂ ਹੁਣ ਅੱਜ ਫਾਈਨਲੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਵਰਸੋਈ ਇਸ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਏ ਹਾਂ। ਨੇਕ ਨੀਅਤ ਦੇ ਨਾਲ, ਮਿਹਨਤ ਦੇ ਨਾਲ ਇੱਕ ਪ੍ਰੋਡਕਟ ਤਿਆਰ ਕੀਤਾ ਹੈ, ਜਿਹੜਾ ਐਂਟਰਟੇਨਮੈਂਟ ਤੋਂ ਅਲੱਗ ਹੋ ਕੇ ਲੋਕਾਂ ਨੂੰ, ਸਾਡੇ ਬੱਚਿਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ ਸ਼ਾਇਦ ਕੋਈ ਚੰਗਾ ਸੁਨੇਹਾ ਦੇਣ 'ਚ ਅਸੀਂ ਕਾਮਯਾਬ ਹੋ ਸਕੀਏ। ਗੁਰੂ ਸਾਹਿਬ ਨੇ ਜਿੰਨੀ ਕੁ ਸੋਝੀ ਬਖਸ਼ੀ, ਕੋਸ਼ਿਸ਼ ਕੀਤੀ ਹੈ। ਸੋ ਮਨ ਸੀਗਾ ਕਿ ਗੁਰੂ ਸਾਹਿਬਾਨ ਦਾ ਧੰਨਵਾਦ ਕੀਤਾ ਜਾਏ ਇਸ ਧਰਤੀ ਤੇ ਆ ਕੇ ਜੀ। ਇਸ ਫਿਲਮ ਦੇ ਵਿੱਚ ਮੈਂ ਜੋ ਦੱਸਣਾ ਉਹ ਤਾਂ ਦੱਸ ਹੀ ਸਕਦਾ ਬਤੌਰ ਐਕਟਰ, ਪਰ ਇਸ ਫਿਲਮ ਨੂੰ ਜਿਹਨੇ ਕਨਸੀਵ ਕੀਤਾ, ਜਿਹਦੇ ਦਿਮਾਗ ਦਾ ਥਾਟ ਹੈ, ਫਿਰ ਜਿਹਨੇ ਲਿਖਿਆ, ਜਿਹਨੇ ਡਾਇਰੈਕਟ ਕੀਤਾ, ਮਿਊਜ਼ਿਕ ਤਿਆਰ ਕੀਤਾ, ਪ੍ਰੋਡਿਊਸ ਕੀਤਾ ਔਰ ਫਾਈਨਲੀ ਉਹਦੇ ਵਿੱਚ ਐਕਟ ਵੀ ਕੀਤਾ, ਮੈਂ ਚਾਹਾਂਗਾ ਕਿ ਇਹਦੇ ਲਈ ਸਭ ਤੋਂ ਜ਼ਿਆਦਾ ਮਾਕੂਲ ਜਵਾਬ ਗਿੱਪੀ ਗਰੇਵਾਲ ਹੋਣੀ ਦੇ ਸਕਦੇ ਨੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸੀਕੁਅਲ ਦੇਖੋ ਹੈ ਤਾਂ ਜਿਵੇਂ ਪਹਿਲਾ ਭਾਗ ਆਇਆ ਸੀ ਤੇ ਦੂਸਰਾ ਆਇਆ ਸੀ, ਉਹਨਾਂ ਦਾ ਆਪਸ ਦੇ ਵਿੱਚ ਤਾਂ ਕੋਈ ਹੈ ਨਹੀਂ ਸੀਗਾ ਕੋਈ ਕਹਾਣੀ ਦਾ, ਕਿਉਂਕਿ ਉਹ ਅਲੱਗ ਕਹਾਣੀ ਸੀ, ਉਹ ਅਲੱਗ ਕਹਾਣੀ ਸੀ, ਉਵੇਂ ਹੀ ਇਹ ਇੱਕ ਅਲੱਗ ਕਹਾਣੀ ਆ। ਬਟ ਜੇ ਦੇਖਿਆ ਜਾਵੇ, ਦੋਨੇ ਕਹਾਣੀਆਂ ਦਾ ਜਿਹੜਾ ਪਰਪਸ ਸੀਗਾ ਉਹ ਇਹੀ ਸੀਗਾ ਕਿ ਤੁਹਾਨੂੰ ਮੋਟੀਵੇਟ ਕੀਤਾ ਜਾਵੇ, ਜ਼ਿੰਦਗੀ ਖੂਬਸੂਰਤ ਤਰੀਕੇ ਨਾਲ ਕਿਵੇਂ ਜਿਉ ਸਕਦੇ ਹਾਂ ਆਪਾਂ। ਸੋ ਇਹ ਵੀ ਉਸੇ ਤਰ੍ਹਾਂ ਦੀ ਕਹਾਣੀ ਆ। ਸੋ ਇੱਕ ਯਾਤਰਾ ਵਾ ਪੰਜਾਬ ਤੋਂ ਲੈ ਕੇ ਤਖ਼ਤ ਸ੍ਰੀ ਹਜ਼ੂਰ ਸਾਹਿਬ ਤੱਕ ਦੀ, ਤੇ ਯਾਤਰਾ ਦੇ ਵਿੱਚ ਕਈ ਮੁਸਾਫਰ ਨੇ, ਉਹਨਾਂ ਦੀਆਂ ਅਲੱਗ-ਅਲੱਗ ਕਹਾਣੀਆਂ ਨੇ, ਅਲੱਗ-ਅਲੱਗ ਤਰੀਕੇ ਨਾਲ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਉਮੀਦ ਆ ਕਿ ਜਿਹੜੇ ਲੋਕ ਫਿਲਮ ਦੇਖ ਕੇ ਬਾਹਰ ਆਉਣਗੇ, ਉਹ ਮੈਨੂੰ ਲੱਗਦਾ ਕਿ ਜਿਹੜਾ ਅੱਜ ਦੀ ਡੇਟ ਦੇ ਵਿੱਚ ਸਾਰਿਆਂ ਦਾ ਦਿਮਾਗ ਬਹੁਤ ਤੇਜ਼ੀ ਨਾਲ ਭੱਜਣ ਲੱਗਿਆ ਹੁੰਦਾ, ਥੋੜ੍ਹਾ ਰਿਲੈਕਸ ਹੋਊਗਾ, ਥੋੜ੍ਹੀ ਪੇਸ਼ੈਂਸ ਮਿਲੂਗੀ ਔਰ ਸ਼ਾਇਦ ਕਿੰਨੀ ਖੂਬਸੂਰਤ ਜ਼ਿੰਦਗੀ ਸਾਨੂੰ ਪਰਮਾਤਮਾ ਨੇ ਦਿੱਤੀ ਆ, ਸ਼ਾਇਦ ਉਹਨੂੰ ਵਧੀਆ ਤਰੀਕੇ ਨਾਲ ਜਿਉਣ ਦਾ ਕੋਈ ਵਧੀਆ ਢੰਗ ਮਿਲੇ, ਇੰਨੀ ਹੀ ਕੋਸ਼ਿਸ਼ ਆ ਸਾਡੀ ਜੀ। ਸਭ ਤੋਂ ਵਧੀਆ ਤਾਂ ਇਹੀ ਸੀਗਾ ਜੀ ਕਿ ਤਖ਼ਤ ਸ੍ਰੀ ਹਜ਼ੂਰ ਸਾਹਿਬ ਜਾਣਾ ਸੀਗਾ। ਸੋ ਸਾਰੀ ਟੀਮ ਉਸ ਚੀਜ਼ ਲਈ ਬਹੁਤ ਐਕਸਾਈਟਡ ਸੀ ਔਰ ਕਈ ਦਿਨ ਅਸੀਂ ਉੱਥੇ ਰਹੇ ਹਾਂ ਤੇ ਡੇ ਨਾਈਟ ਉੱਥੇ ਹੁੰਦੇ ਸੀਗੇ ਤੇ ਬਹੁਤ ਵਧੀਆ ਲੱਗਦਾ ਸੀ। ਔਰ ਜਦੋਂ ਫਿਲਮ ਲਿਖੀ ਸੀ ਤਾਂ ਉਦੋਂ ਬੜਾ ਮਨ 'ਚ ਡਰ ਸੀਗਾ ਕਿ ਯਾਰ ਉੱਥੇ ਪ੍ਰੋਪਰ ਐਵੇਂ ਸ਼ੂਟ ਕਰਨਾ ਵਾ, ਅੰਦਰ ਜਾ ਕੇ ਸਾਰੀਆਂ ਚੀਜ਼ਾਂ ਐਗਜ਼ੀਕਿਊਟ ਕਰ ਹੋਣਗੀਆਂ ਤੇ ਕੁਛ ਗਲਤ ਨਾ ਹੋ ਜਾਵੇ। ਸੋ ਵਾਹਿਗੁਰੂ ਦੀ ਐਸੀ ਕਿਰਪਾ ਰਹੀ, ਉੱਥੇ ਪ੍ਰਬੰਧਕ ਕਮੇਟੀ ਨੇ ਵੀ ਬਹੁਤ ਸਾਥ ਦਿੱਤਾ ਔਰ ਫਿਲਮ ਬਣਨ ਤੋਂ ਬਾਅਦ ਜਦੋਂ ਉਹਨਾਂ ਨੇ ਦੇਖੀ ਤੇ ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਔਰ ਸਭ ਤੋਂ ਮੈਨੂੰ ਲੱਗਦਾ ਕਿ ਸਾਡੀ ਜ਼ਿੰਦਗੀ ਦੀ ਖੂਬਸੂਰਤ ਮੂਮੈਂਟ ਉਹੀ ਸੀਗੀ, ਕਿਉਂਕਿ ਇੰਨੇ ਦਿਨ ਅਸੀਂ ਉੱਥੇ ਸਪੈਂਡ ਕੀਤੇ ਨੇ ਜੀ।
ਕੈਰੀ ਔਨ ਜੱਟਾ ਤੁਸੀਂ ਕਰਕੇ ਹਟਦੇ ਹੋ, ਇੱਕ ਡਿਫਰੈਂਟ ਜਿਹੜੀ ਲਾਈਟ ਮੂਡ ਦੇ ਵਿੱਚ ਫਿਲਮ ਹੁੰਦੀ ਹੈ ਤੇ ਦੂਜੇ ਪਾਸੇ ਇਸ ਤਰ੍ਹਾਂ ਦਾ ਸਬਜੈਕਟ ਮੈਟਰ, ਜਿਹੜੀ ਸ਼ਿਫਟਿੰਗ ਹੁੰਦੀ ਹੈ, is it easy ਕਿ ਇੱਕਦਮ ਇੱਕ ਕਰੈਕਟਰ ਤੋਂ ਨਿਕਲ ਕੇ ਦੂਜੇ ਕਰੈਕਟਰ ਦੇ ਵਿੱਚ ਆਉਣਾ?
ਦੇਖੋ ਭਾਜੀ, ਕਰੈਕਟਰ ਚੋਂ ਨਿਕਲ ਕੇ ਤਾਂ ਮੈਨੂੰ ਇੱਦਾਂ ਲੱਗਦਾ ਕਿ ਆਰਟਿਸਟ ਦੀ ਇੱਕ ਜੌਬ ਹੈ। ਜਦੋਂ ਪਹਿਲੀ ਵਾਰੀ ਪਹਿਲੀ 2016 ਦੇ ਵਿੱਚ ਅਰਦਾਸ ਬਣਾਈ ਸੀ, ਉਦੋਂ ਸਾਡੇ ਲਈ ਬਹੁਤ ਟਫ ਸੀਗਾ। ਜਦੋਂ ਮੈਂ ਸਬਜੈਕਟ ਸੋਚਿਆ ਕਿ ਲਿਖਣਾ ਵਾ, ਇੱਦਾਂ ਕਰਨਾ, ਈਵਨ ਘੁੱਗੀ ਭਾਜੀ ਨੂੰ ਵੀ ਮੈਂ ਕਿਹਾ, ਮੈਂ ਕਿਹਾ ਜੀ ਤੁਸੀਂ ਮਾਸਟਰ ਗੁਰਮੁਖ ਸਿੰਘ ਦਾ ਰੋਲ ਪਲੇ ਕਰੋਗੇ, ਤਾਂ ਇਹਨਾਂ ਨੂੰ ਵੀ ਬੜਾ ਡਾਊਟ ਸੀਗਾ। ਕਹਿੰਦੇ ਯਾਰ ਲੋਕ ਕਿੱਦਾਂ ਐਕਸੈਪਟ ਕਰਨਗੇ? ਮੈਂ ਕਿਹਾ ਭਾਜੀ ਤੁਸੀਂ ਐਕਟਰ ਹੋ, ਤੁਸੀਂ ਇੱਕ ਚੀਜ਼ ਨੂੰ ਪਰਫਾਰਮ ਕਰਨਾ, ਤੁਸੀਂ ਕੁਝ ਵੀ ਕਰ ਸਕਦੇ ਹੋ, ਕਿਉਂਕਿ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਇਹਨਾਂ ਦਾ ਬਹੁਤ ਖਾਸ ਦੋਸਤ ਆ, ਇਹਨਾਂ ਦੇ ਨਾਲ ਰਹਿਣਾ, ਛੋਟਾ ਭਰਾ ਮੈਂ ਇਹਨਾਂ ਦਾ, ਤੇ ਮੈਂ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ। ਤੇ ਕਿਉਂਕਿ ਐਕਚੁਅਲੀ ਜੋ ਕੈਰੀ ਔਨ ਜੱਟਾ ਤੁਸੀਂ ਗੁਰਪ੍ਰੀਤ ਘੁੱਗੀ ਜੀ ਨੂੰ ਦੇਖਦੇ ਹੋ, ਐਕਚੁਅਲੀ ਉਹ ਹੈ ਨਹੀਂ ਉਹ। ਇਹ ਬਹੁਤ ਜ਼ਿਆਦਾ ਕਲੋਜ਼, ਜੇ ਇਹਨਾਂ ਦੀ ਆਪਣੀ ਜ਼ਿੰਦਗੀ ਦੇਖੋ ਤਾਂ ਇਹ ਗੁਰਮੁਖ ਸਿੰਘ ਦੇ ਜ਼ਿਆਦਾ ਕਲੋਜ਼ ਨੇ। ਤੇ ਮਤਲਬ ਕਿਹੜੇ ਪਾਸੇ ਨੇੜੇ ਨੇ ਜੇ ਮੈਂ ਕਹਾਂ, ਹੈ ਨਾ, ਤਾਂ ਇੱਧਰਲੇ ਪਾਸੇ ਜ਼ਿਆਦਾ ਨੇੜੇ ਨੇ। ਬਟ ਇਹ ਐਕਟਰ ਵਧੀਆ ਨੇ, ਤਾਂ ਇਹ ਕੈਰੀ ਔਨ ਜੱਟਾ ਵਾਲਾ ਹਨੀ ਵੀ ਬਹੁਤ ਵਧੀਆ ਪਲੇ ਕਰਦੇ ਨੇ, ਹੈ ਨਾ। ਤੇ ਉਦੋਂ ਸਾਡੇ ਲਈ ਹਲੇ ਟਫ ਚੀਜ਼ ਸੀਗੀ, ਬਟ ਉਸ ਤੋਂ ਬਾਅਦ ਜਦੋਂ ਉਹ ਫਿਲਮ ਬਣਾਈ, ਕਈ ਵਾਰੀ ਚੀਜ਼ਾਂ ਨਾ ਹੋਣ ਤੋਂ ਬਾਅਦ ਤੁਹਾਨੂੰ ਰਿਅਲਾਈਜ਼ ਹੁੰਦੀਆਂ ਨੇ। ਉਹ ਫਿਲਮ ਬਣਨ ਤੋਂ ਬਾਅਦ ਅਸੀਂ ਰਿਅਲਾਈਜ਼ ਕੀਤੀ ਇਹ ਚੀਜ਼ ਕਿ ਯਾਰ ਇਹ ਐਕਚੁਅਲੀ ਨਾ ਸਾਡੀ ਜ਼ਿੰਮੇਵਾਰੀ ਸੀ, ਇਹ ਸਾਨੂੰ ਪਹਿਲਾਂ ਕਰਨੀ ਚਾਹੀਦੀ ਸੀ, ਅਸੀਂ ਲੇਟ ਹੋਏ ਹਾਂ ਇਹ 'ਚ। ਪਰ ਮੈਨੂੰ ਐਂ ਲੱਗਿਆ ਕਿ ਯਾਰ ਜੇ ਹੁਣ ਲੇਟ ਹੋਏ ਹਾਂ ਤਾਂ ਹੁਣ ਆਪਾਂ ਹਰ ਕੁਛ ਨਾ ਕੁਛ ਇੱਦਾਂ ਦਾ ਬਣਾਉਂਦੇ ਰਹੀਏ। ਫਿਰ ਉਸ ਤੋਂ ਬਾਅਦ ਅਸੀਂ ਦੂਜਾ ਭਾਗ ਵੀ ਬਣਾਇਆ, ਫਿਰ ਮਾਂ ਫਿਲਮ ਵੀ ਬਣਾਈ ਤੇ ਵਿੱਚ ਹੋਰ ਕਾਫੀ ਚੀਜ਼ਾਂ ਬਣਾਈਆਂ। ਇੱਕ ਨਸ਼ਿਆਂ 'ਤੇ ਫਿਲਮ ਬਣਾਈ ਸੀ ਪੋਸਤੀ। ਇੱਦਾਂ ਦੀਆਂ ਚੀਜ਼ਾਂ ਮੈਂ ਕੋਸ਼ਿਸ਼ ਕਰਦਾ ਕਿ ਕੁਛ ਨਾ ਕੁਛ ਬਣਦੀਆਂ ਰਹਿਣ। ਤੇ ਹੁਣ ਉਸੇ ਤਰੀਕੇ ਨਾਲ ਇਹ ਤੀਸਰਾ ਭਾਗ ਅਰਦਾਸ ਸਰਬੱਤ ਦੇ ਭਲੇ ਦੀ। ਦੇਖੋ ਜੀ, ਕੋਈ ਵੀ ਚੀਜ਼ ਜਦੋਂ ਅਸੀਂ ਬਣਾਉਂਦੇ ਹਾਂ, ਅਸੀਂ ਕੋਈ ਵੀ ਚੀਜ਼ ਬਣਾਉਂਦੇ ਹਾਂ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਬੰਦਾ ਹਰਟ ਨਾ ਹੋਵੇ, ਕੋਈ ਵੀ ਚੀਜ਼ ਇੱਦਾਂ ਨਾ ਹੋਵੇ। ਕਿਉਂਕਿ ਫਿਲਮ ਜਦੋਂ ਬਣਦੀ ਆ, ਇੱਕ ਬਹੁਤ ਵੱਡੀ ਟੀਮ ਹੁੰਦੀ ਆ, ਬੜੇ ਡਿਸੀਜਨ ਲਏ ਜਾਂਦੇ ਨੇ ਮੌਕੇ ਦੇ ਉੱਤੇ। ਸੋ ਕਈ ਵਾਰੀ ਜਦੋਂ ਸਾਰੀਆਂ ਚੀਜ਼ਾਂ ਲਈਆਂ ਹੁੰਦੀਆਂ, ਆਪਾਂ ਉਰੇ ਬੈਠ ਕੇ ਕਿਸੇ ਨੂੰ ਇਹ ਕਹੀਏ ਕਿ ਨਹੀਂ ਨਹੀਂ ਜੀ, ਉਹ ਫਲਾਣੇ ਦਾ ਫਾਲਟ ਸੀ, ਨਹੀਂ, ਜੇ ਕੋਈ ਗਲਤ ਚੀਜ਼ ਵੀ ਹੁੰਦੀ ਆ, ਉਹ ਵੀ ਸਾਡਾ ਹੀ ਫਾਲਟ ਸੀਗਾ ਤੇ ਅਸੀਂ ਹੀ ਉਹਨੂੰ ਠੀਕ ਕਰਨਾ ਵਾ। ਸੋ ਹੁਣ ਅਸੀਂ ਕੋਸ਼ਿਸ਼ ਹਮੇਸ਼ਾ ਇਹ ਕਰਦੇ ਹਾਂ, ਜਿਵੇਂ ਹੁਣ ਖਾਸ ਕਰਕੇ ਕੋਈ ਵੀ ਫਿਲਮ ਬਣਾਉਂਦੇ ਹਾਂ ਕਿ ਯਾਰ ਰਿਲੀਜ਼ ਤੋਂ ਪਹਿਲਾਂ ਆਪਾਂ ਕਾਫੀ ਬੰਦੇ ਬੈਠ ਕੇ ਦੇਖੀਏ ਇਸ ਚੀਜ਼ ਨੂੰ ਕਿ ਕੋਈ ਚੀਜ਼ ਬਾਹਰ ਇੱਦਾਂ ਨਾ ਜਾਵੇ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਫਲੋ ਦੇ ਵਿੱਚ ਚੀਜ਼ਾਂ ਹੋਈਆਂ, ਕਈ ਵਾਰੀ ਉਦੋਂ ਠੀਕ ਲੱਗਦੀਆਂ ਹੁੰਦੀਆਂ ਨੇ। ਕਿਉਂਕਿ ਅਸੀਂ ਇਹ ਤਾਂ ਚਲੋ ਹਿੱਟ ਫਿਲਮ ਦੀ ਗੱਲ ਕਰ ਲਈ ਆਪਾਂ, carry on Jatta super hit film ਆ ਅੱਜ ਦੀ ਡੇਟ 'ਚ, ਲੋਕਾਂ ਨੇ ਐਕਸੈਪਟ ਵੀ ਕੀਤੀ ਆ ਔਰ ਸਭ ਤੋਂ ਵੱਡੀ ਕ੍ਰੋਸ ਹੋਈ। ਕਈ ਫਿਲਮਾਂ ਜਿਹੜੀਆਂ ਨਹੀਂ ਚੱਲਦੀਆਂ ਜਾਂ ਕੋਈ ਫਿਲਮ ਫਲੋਪ ਹੋ ਜਾਂਦੀ ਆ, ਅਸੀਂ ਉਹਦੇ 'ਤੇ ਵੀ ਬਹੁਤ ਮਿਹਨਤ ਕਰਦੇ ਹਾਂ ਜੀ। ਅਸੀਂ ਥੋੜ੍ਹੀ ਚਾਹੁੰਦੇ ਹਾਂ ਕਿ ਫਿਲਮ ਕੋਈ ਫਲੋਪ ਹੋ ਜਾਵੇ, ਸਾਡਾ ਤਾਂ ਪੂਰਾ ਜ਼ੋਰ ਲੱਗਿਆ ਹੁੰਦਾ ਵਾ। ਸੋ ਉਵੇਂ ਹੀ ਅਸੀਂ, ਮੈਨੂੰ ਲੱਗਦਾ ਕਿ ਹੁਣ ਜਦੋਂ ਇਹ ਫਿਲਮ ਬਣਾਈ ਆ ਅਰਦਾਸ ਸਰਬੱਤ ਦੇ ਭਲੇ ਦੀ, ਸਾਡਾ ਤਾਂ ਬਹੁਤ ਜ਼ੋਰ ਲੱਗਿਆ ਜੀ। ਔਰ ਅਸੀਂ ਇਸੇ ਕਰਕੇ, ਮੈਂ ਦੱਸ ਨਹੀਂ ਸਕਦਾ ਕਿ ਅਸੀਂ ਇੰਨੇ ਲੋਕਾਂ ਨੂੰ ਇਹ ਫਿਲਮ ਦਿਖਾਈ ਤੇ ਵੀ ਕੋਈ ਚੀਜ਼ 19-21 ਨਾ ਹੋ ਜਾਵੇ, ਪਲੀਜ਼ ਦੇਖੋ ਇਹ ਸਾਰੀਆਂ ਚੀਜ਼ਾਂ। ਸੋ ਹੁਣ ਜਿਹੜੀ ਫਿਲਮ ਤੁਸੀਂ ਦੇਖੋਗੇ 13 ਸਤੰਬਰ ਨੂੰ, ਮਤਲਬ ਉਹ ਸਾਡੇ ਲਈਓ, ਬਹੁਤ ਸੰਸਥਾਵਾਂ ਲਈਓ, ਬਹੁਤ ਗੁਣੀ ਲੋਕਾਂ ਲਈਓ ਪਾਸ ਕੀਤੀ ਹੋਈ, ਬਹੁਤ ਪ੍ਰਬੰਧਕ ਕਮੇਟੀਆਂ ਲਈਓ ਪਾਸ ਕੀਤੀ ਹੋਈ ਫਿਲਮ ਆ, ਜਿਹਦੇ 'ਚ ਇਕੱਲਾ ਇਕੱਲਾ ਡਾਇਲੋਗ ਵੀ, ਪ੍ਰੋਨੰਸੀਏਸ਼ਨ ਤੋਂ ਲੈ ਕੇ ਹਰ ਚੀਜ਼ ਅਸੀਂ ਚੈੱਕ ਕਰਾ ਕੇ ਹੀ ਚੀਜ਼ ਪਾਈ ਆ ਵੀ ਕੋਈ ਵੀ ਇੱਦਾਂ ਦੀ ਚੀਜ਼ ਨਾ ਹੋਵੇ, ਕਿਉਂਕਿ ਅਰਦਾਸ ਫਿਲਮ ਨਾਲ ਬਹੁਤ ਲੋਕਾਂ ਦੇ ਇਮੋਸ਼ਨਸ ਜੁੜੇ ਹੁੰਦੇ ਨੇ, ਜਜ਼ਬਾਤ ਜੁੜੇ ਹੋਏ ਨੇ। ਸੋ ਇਹ ਇਕੱਲੀ ਫਿਲਮ ਨਹੀਂ ਹੈਗੀ, ਇਹ ਲੋਕਾਂ ਦਾ ਇੱਕ ਜਜ਼ਬਾਤ ਆ। ਸੋ ਅਸੀਂ ਵੀ ਉਸੇ ਮਾਹੌਲ ਦੇ ਨਾਲ ਇਹਨੂੰ ਬਣਾਉਣ।